ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm 'ਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਪਸ਼ੂ ਸੇਲ ਕਰਨੇ ਆ, ਇੱਕ ਉੱਚਾ ਬੱਚਾ ਮੱਝ ਤੇ ਇੱਕ ਤੋਕੜ ਵੈੜ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਿੰਡਰ ਸਾਹਿਬ, ਹੋਰ?
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਜੀ।
ਠੀਕ ਆ। ਐਡਰੈਸ ਦੱਸ ਦਈਏ ਵੀਰ ਜੀ ਆਪਣਾ।
ਆਪਣਾ ਪਿੰਡ ਭਿੰਡਰ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਮੇਨ ਸੜਕ ਤੋਂ 2 ਕਿਲੋਮੀਟਰ ਪਿੰਡ ਭਿੰਡਰ, ਦਿੱਲੀ ਨੂੰ ਹਾਈਵੇ ਜਿਹੜਾ ਅੰਮ੍ਰਿਤਸਰ ਤੋਂ।
ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਵੀਰ ਜੀ ਆਪਣਾ।
ਆਪਣਾ ਉਹਦਾ ਸਤਿੰਦਰ ਵੀਰ ਆ, ਛੋਟਾ ਮਾਨ ਆ।
ਅੱਛਾ, ਮਾਨ ਮਾਨ ਕਹਿੰਦੇ ਹਨਾ, ਪਿੰਡ 'ਚ ਮਾਨ ਦੇ ਨਾਂ ਨਾਲ ਮਸ਼ਹੂਰ ਆ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
9984849715।
ਠੀਕ ਆ।
ਹਾਂਜੀ।
ਤੇ ਦੋ ਹੀ ਪਸ਼ੂ ਆ ਜੀ, ਬਾਕੀ ਆਉਂਦੇ ਜਾਂਦੇ ਰਹਿੰਦੇ ਹਨਾ।
ਆ ਦੋ ਜੀ, ਆਉਂਦੇ ਜਾਂਦੇ ਰਹਿੰਦੇ।
ਠੀਕ ਆ।
ਹਾਂਜੀ।
ਤੇ ਆਹ ਕਿੱਦਾਂ ਵੈੜ ਕਹੀਏ ਇਹਨੂੰ ਕਿ ਗਾਂ ਕਹੀਏ, ਸੂਆ ਇਹਦਾ ਕਿੰਨਵਾਂ ਜੀ?
ਇਹ ਪਹਿਲਾਂ ਆ ਵੈੜ, ਪਹਿਲਾਂ ਸੂਈ ਆ।
ਅੱਛਾ, ਪਹਿਲਾ ਸੂਆ ਸੂਈ ਆ। ਤੇ ਕਿੰਨਾ ਦੁੱਧ ਆ ਜੀ ਇਹਦੇ ਕੋਲ?
ਦੁੱਧ ਇਸ ਟਾਈਮ 5 ਕਿਲੋ ਜੀ ਪੱਕਾ।
5 ਕਿਲੋ ਦੁੱਧ ਹੁਣ।
ਹਾਂਜੀ, ਪਹਾੜੇ ਤੋਂ ਬਗੈਰ ਠੰਡੀ ਧੀਰੀ।
ਠੀਕ ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਪਹਾੜਾ ਪਾਉਣਾ ਪੈਂਦਾ?
ਨਹੀਂ, ਠੰਡੀ ਧੀਰੀ, ਕੋਈ ਨਿਆਣਾ ਨਹੀਂ, ਨਾ ਬੜਾ ਨਹੀਂ।
ਕੋਈ ਰੱਸੀ ਨਹੀਂ ਪਾਉਣ ਦੀ ਲੋੜ।
ਹਾਂਜੀ।
ਠੀਕ ਆ। ਦੁੱਧ 5 ਕਿਲੋ।
ਦੁੱਧ 5 ਕਿਲੋ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਦੁੱਧ ਸੂਈ ਨੂੰ ਹੋ ਗਏ 5-6 ਮਹੀਨੇ।
5-6 ਮਹੀਨੇ ਹੋ ਗਏ। ਬਣੀ ਬੁਣੀ ਗਾਂ?
ਬਣੀ, ਟੀਕਾ ਲੱਗਾ, ਗਰੰਟੀ ਕੋਈ ਨਹੀਂ।
ਟੀਕਾ ਲੱਗਾ।
ਹਾਂਜੀ।
ਤੁਸੀਂ ਆਪ ਹੀ ਲਵਾਇਆ?
ਆਹੋ, ਆਪਣੇ ਹੱਥੀਂ ਲੱਗਾ।
ਠੀਕ। ਕਿੰਨੇ ਕੁ ਦਿਨ ਹੋ ਗਏ ਲੱਗੇ ਨੂੰ?
ਉਹਨੂੰ ਆਪਣਾ 1 ਮਹੀਨਾ ਤੇ 20 ਦਿਨ ਹੋਏ ਆ।
ਠੀਕ ਆ, ਸਹੀ ਆ।
ਹਾਂਜੀ।
ਤੋਰੋ ਵੀਰ ਜੀ ਇਹਨੂੰ। 5 ਕਿਲੋ ਜਿਹੜਾ ਹੁਣ ਦੱਸਦਾ ਵੀਰ ਦੁੱਧ। ਥਣ ਥੁਣ ਸੋਹਣੇ ਲੱਗੇ ਆ, ਚਾਰੇ ਥਣ ਇੱਕੋ ਜਿਹੇ ਆ। ਆਹ ਵੇਖੋ ਜੀ, ਬਾਕੀ ਚੰਗੀ ਆ ਜੀ, ਨਸਲ ਸੋਹਣੀ ਆ।
ਹਾਂ,
ਥਣ ਦੀ ਕੁਆਲਿਟੀ ਵੀ ਚੰਗੀ ਆ, ਬਾਕੀ ਰੰਗ ਰੁੰਗ ਬੜਾ ਸੋਹਣਾ ਕਰਮਾਂ ਵਾਲੀ ਦਾ।
ਲੇਵਾ ਧੱਕਾ ਗਾਂ ਜੀ,
ਠੀਕ ਆ, ਕਰੋ ਚੈੱਕ ਜੀ। ਆਹ ਵੇਖੋ ਜੀ, ਥਣ ਨੇੜੇ ਇੱਕ ਦਿਖਾ ਦਿੰਨੇ ਤੁਹਾਨੂੰ।
ਬਹਿ ਕੇ ਦਿਖਾ ਦਿੰਦੇ ਆ ਜੀ।
ਸੋਹਣਾ ਥਣ ਲੱਗਾ ਜੀ, ਚੰਗਾ।
ਲਓ ਜੀ,
ਆਹ ਵੇਖੋ ਜੀ, ਠੰਡੀ ਧੀਰੀ, ਧਾਰਾਂ ਵੀਰ ਨੇ ਮਾਰਤੀਆਂ।
ਲਓ ਜੀ, ਕੋਈ ਭੂਲ ਛੱਟਾ ਨਹੀਂ।
ਲਓ ਜੀ, ਅਜੇ ਪਸਮੀ ਵੀ ਨਹੀਂ, ਉਦਾਂ ਹੀ ਧਾਰਾਂ ਮਾਰ ਕੇ ਦਿਖਾਤੀਆਂ ਵੀਰ। ਠੀਕ ਆ। ਤੇ ਸੱਜਰ ਨੇ ਵੀਰ ਜੀ ਇਹਨੇ ਦੁੱਧ ਕਿੰਨਾ ਕੁ ਚੋਇਆ?
ਇਹ 10-12 ਕਿਲੋ ਜੀ।
ਠੀਕ ਆ।
ਹਾਂ,
ਤੇ ਕਿੰਨਾ ਮੁੱਲ ਕਰਨਾ ਜੇ ਇਹਦਾ?
ਮੁੱਲ ਦੇਣ ਲੈਣ ਵਾਲੇ 10,000 ਰੁਪਈਆ
ਛੋੜ ਹੋ ਜੂ ਮੌਕੇ ਤੇ
ਕਰ ਦਾਂਗੇ, ਹਜ਼ਾਰ ਖੰਡ ਦੀ।
9000 ਦੀ।
ਹਾਂਜੀ।
ਠੀਕ, ਬਾਕੀ ਫੋਨ ਲਾਵੇ ਕੋਈ ਹਨਾ।
ਆ ਮੌਕੇ ਤੇ ਛੋਟ ਛੱਪਾ ਆਏ ਗਏ ਤਾਂ ਕਰ ਦਾਂਗੇ।
ਦੁੱਧ ਚੋ ਕੇ ਖੜੇ ਆਪਣਾ 5 ਕਿਲੋ ਹਨਾ।
ਚੋ ਕੇ, ਚੋ ਕੇ, ਚੋ ਕੇ।
ਠੀਕ ਆ। ਤੇ ਅੱਗੇ ਠੀਕ ਹੈ ਜੀ, ਤੁਹਾਡੇ ਘਰੋਂ ਚੋ ਕੇ ਖੜੇਗਾ, ਆਪਣੀ ਤਸੱਲੀ ਕਰ ਲੇ।
ਇਹ ਕਿੱਲੇ ਦੀ ਗਰੰਟੀ ਹੈ ਜੀ। ਹਾਂਜੀ।
ਤੇ ਆਹ ਜਿਹੜੀ ਮੱਝ ਆ?
ਇਹ ਪਹਿਲਾ ਸੂਆ, ਦੂਜੇ ਦੀ ਆਪਣਾ ਟੀਕਾ ਲੱਗਾ, ਅਗਾੜੀ ਕੋਈ ਗਰੰਟੀ ਨਹੀਂ।
ਅੱਛਾ, ਟੀਕਾ ਲੱਗਾ ਇਹਨੂੰ।
ਹਾਂਜੀ।
ਕਿੰਨਾ ਚਿਰ ਹੋ ਗਿਆ ਟੀਕਾ ਲੱਗੇ ਨੂੰ ਵੀਰ ਜੀ?
ਇਹਨੂੰ ਮਹੀਨਾ ਹੋਇਆ ਜੀ।
ਅੱਛਾ, 1 ਮਹੀਨਾ ਹੋਇਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ 5 ਲਾ ਲਓ, ਕੋਈ 6 ਲਾ ਲਓ।
ਆਹ ਬੱਚਾ ਇਹਦਾ ਹਨਾ, ਕੱਟਾ ਮਗਰ ਆ ਜੀ।
ਹਾਂਜੀ।
ਕੱਟਾ ਵੀ ਚੰਗਾ ਪਲਿਆ ਵਾ, ਦੁੱਧ ਤੇ ਨਹੀਂ ਪੀਂਦਾ ਹੋਣਾ ਕਿ ਪੱਠੇ ਹੀ ਖਾਂਦਾ ਜੀ?
ਨਹੀਂ, ਥੱਲੇ ਛੱਡੀਦਾ ਜੀ।
ਮਿਲਦੀ ਕੱਟੇ ਨਾਲ ਹੀ ਆ।
ਮਿਲਦੇ ਹੀ ਕੱਟੇ ਨਾਲ।
ਠੀਕ ਆ।
ਹਾਂ।
ਤੇ ਹੁਣ 5 ਕਿਲੋ ਦੁੱਧ।
5 ਕਿਲੋ।
ਤੋਰੋ ਵੀਰ ਜੀ ਇਹਨੂੰ ਵੀ।
ਦੁੱਧ ਤੇ ਵਾਧੀ ਤੇ ਪੱਠੇ ਤੂੜੀ ਆਪਣੇ ਤੂੜੀ ਪੈਂਦੀ ਹੈ ਜੀ।
ਠੀਕ ਹੈ, ਠੀਕ।
ਹਾਂ।
ਸਾਰਿਆਂ ਦੇ ਤੂੜੀ ਆ, ਮੀਂਹ ਨੇ ਪੱਠੇ ਖਰਾਬ ਕਰਤੇ ਸਾਰਿਆਂ ਦੇ।
ਗਾੜੀ ਹੋਏ ਨਹੀਂ ਪੱਠੇ।
ਇਦਾਂ ਹੀ ਆ ਜੀ, ਮਿਲਦੀ ਕੱਟੇ ਦੇ ਹੀ ਆ। ਬਾਕੀ ਸਿੰਗ ਸੁੰਗ ਬੜਾ ਸੋਹਣਾ ਵਾ, ਚੰਗੀ ਆ ਜੀ, ਕੁਆਲਿਟੀ ਵਾਲੀ ਮੱਝ ਆ, ਨਸਲ ਵਾਲੀ ਆ ਜੀ। ਸਿੰਗ ਵੇਖੋ।
ਸਰੀਰੋਂ ਲਿੱਸੀ ਹੈ ਜੀ।
ਠੀਕ ਆ।
ਹਾਂ।
ਬਾਕੀ ਸਿੰਗ ਬੜਾ ਸੋਹਣਾ, ਕੁੰਡਾ ਸਿੰਗ ਆ ਤੇ ਹੈ ਨਸਲ ਵਾਲੀ ਆ ਜੀ।
ਹਾਂ।
ਬਾਕੀ ਬੇਲ ਬਾਲ ਦੀ ਕਾਫੀ ਲੰਮੀ ਆ, ਥਣ ਸੋਹਣੇ ਲੱਗੇ ਆ। ਆਹ ਵੇਖੋ ਜੀ।
ਗੜ ਗੜ ਥਣ ਲੱਗਾ ਜੀ।
ਹਾਂਜੀ ਹਾਂਜੀ, ਜਾਣ ਦੋ। ਆਹ ਕੱਟਾ ਜੀ, ਕੱਟਾ ਵੀ ਚੈੱਕ ਕਰ ਸਕਦੇ ਆ। ਸੋਹਣੀ ਆ ਜੀ ਜਿੰਨੇ ਵੀ ਹੈਗੀ ਵਿਚਾਰੀ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਹੋਰ ਦੱਸ ਦਿਓ ਤੁਸੀਂ, ਪਰ ਇਹਦੀ ਬੜੀ ਬਣਾਉਂਦੇ ਰੋਜ਼।
ਕਰ ਦੋ ਜਾਇਜ਼ ਜਿਹਾ ਆ ਕੇ।
ਹਾਂਜੀ। ਦੇਣ ਲੈਣਾ 55,000 ਰੁਪਈਆ।
ਛੋੜ ਹੋ ਜੂਗੀ?
ਕਰ ਦਾਂਗੇ ਹਜ਼ਾਰ ਖੰਡ ਮੌਕੇ ਤੇ।
ਠੀਕ ਹੈ, ਕਰ ਦਿਓ ਖੁੱਲਾ ਮਾਣ ਕੇ।
ਦੋ ਕਰ ਦਾਂਗੇ।
ਇਹ 53 ਦੀ?
53 ਦੀ। ਹਾਂ।
52 ਦੀ ਜਾਣ ਦੀ।
ਚਲੋ ਠੀਕ ਹੈ ਜੀ।
ਫੋਨ ਲਾਵੇ ਕੋਈ ਹੋਰ ਹੋ ਜੂ ਮਾਣ।
ਹਾਂ, ਹੋਰ ਛੋਟ ਤੇ ਹੋ ਜਾਊਗਾ।
ਪਤਾ ਨਹੀਂ ਕਿੱਥੇ ਗੱਲ ਬਣ ਜਾਣੀ, ਕੋਈ ਪੱਕਾ ਜਿਹਾ ਮੁੱਲ ਲਾਵੇ।
ਹਾਂਜੀ।
ਤੇ ਜੋੜਾ ਹੀ 60,000 ਦਾ?
ਜੋੜਾ 60,000 ਦਾ। ਹਾਂ।
ਠੀਕ ਆ।
ਹਾਂ।
ਸਹੀ ਆ, ਲਾ ਲੇ ਫੋਨ ਕੋਈ ਵੀ ਹਨਾ।
ਹਾਂ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ ਜੀ?
ਨਹੀਂ, ਗੱਲਬਾਤ ਆਪਣਾ ਤਸੱਲੀ ਕਰਕੇ ਖੜੇ ਜੇ।
ਠੀਕ ਆ।
ਹਾਂਜੀ, ਇਹ ਕਿੱਲੇ ਦੀ ਗਰੰਟੀ ਹੈ ਜੀ।
ਸਹੀ।
ਬਾਅਦ ਚ ਕੋਈ ਗੱਲਾਂ ਨਹੀਂ।
ਠੀਕ ਹੈ ਜੀ। ਬਾਕੀ ਬਿਲਕੁਲ ਬਿਲਕੁਲ ਜੀ, ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ, ਜਿਹਨੇ ਪੈਸੇ ਖਰਚਣੇ ਆ ਜੀ।
ਹਾਂਜੀ। ਹਾਂ, ਹੁਣ ਇਹ ਵੀਡੀਓ ਤੇ ਵੇਖ ਲੈ, ਬਾਕੀ ਜਿੰਨੇ ਵੀ ਆਨਲਾਈਨ ਮੰਗਾਉਣੀ ਹੈ ਵੀਡੀਓ ਤੇ ਵੇਖ ਲੈ, ਜਿੱਦਾਂ ਲਿੱਸੀ ਹੈ ਕੋਈ ਫਿੱਕੀ ਬਾਅਦ ਨਾ ਆਖੇ।
ਕਿਉਂ? ਹਾਂਜੀ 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 ਹਾਂਜੀ।
ਹਾਂ।
ਆਹ ਵੇਖੋ ਜੀ, ਬਾਕੀ ਪੱਠੇ ਪੁੱਠੇ ਨੂੰ ਚੰਗੇ ਪੈ ਜਾਣ ਤੇ ਕਾਇਮ ਵੀ ਹੋ ਸਕਦੀ, ਜ਼ਿਆਦੀ ਲਿੱਸੀ ਵੀ ਨਹੀਂ ਗੀ, ਪੱਧਰੀ ਜੀ ਆ ਵੀ ਨਾਰਮਲ ਜੀ ਆ।
ਹਾਂ।
ਤੇ ਕੱਦ ਵੀ ਠੀਕ ਆ, ਪੱਧਰਾ, ਜ਼ਿਆਦਾ ਕੋਈ ਵੱਡਾ ਨਹੀਂਗਾ ਨਾ ਹੀ ਛੋਟਾ ਵਾ।
ਇਹ ਨਹੀਂ ਪੂਰੀ ਝੋਟੀ ਹੈ ਜੀ। ਹਾਂ।
ਤੇ ਕੱਟਾ ਆ ਵਾ, ਵੈੜ ਵੀ ਤੁਹਾਨੂੰ ਦਿਖਾਤੀ ਆ, ਮੁੱਲ ਵੀਰ ਦੇ ਦੋਵੇਂ ਨਿੱਕੇ ਨਿੱਕੇ ਆ।
ਆਹ ਕੱਟਾ ਜੀ।
ਤੇ ਆ ਕੇ ਸੂਈਆਂ ਸਵਾਈਆਂ ਹੈਗੀਆਂ, ਦੋ ਟਾਈਮ ਚੋ ਕੇ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ ਜੀ।
ਹਾਂ, ਪਾੜਾ ਪਾਉਣਾ ਪਾੜਾ ਕੱਟਾ ਛੱਡ ਕੇ ਜਿੱਦਾਂ ਮਰਜ਼ੀ ਠੰਡੀ ਸੀ।
ਪਾੜਾ ਵੀ ਲੈਂਦੀ ਨਾਲ ਹੈ।
ਹਾਂ।
ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ ਜੀ।
ਹਾਂਜੀ। ਧੰਨਵਾਦ ਜੀ।